ਇਸ ਵੇਲੇ ਦੀ ਦਰਦਨਾਕ ਖਬਰ ਹੁਣ ਜਲੰਧਰ ਤੋਂ ਹੈ। ਜਲੰਧਰ ਦੇ ਸਾਬਕਾ ਐਮਪੀ ਮਹਿੰਦਰ ਸਿੰਘ KP ਇਸ ਸਮੇਂ ਜ਼ਿੰਦਗੀ ਦੇ ਸਭ ਤੋਂ ਵੱਡੇ ਸਦਮੇ 'ਚ ਗੁਜ਼ਰ ਰਹੇ ਹਨ। ਬੀਤੇ ਸ਼ਨੀਵਾਰ ਦੀ ਰਾਤ ਇੱਕ ਦਰਦਨਾਕ ਸੜਕ ਹਾਦਸੇ ਨੇ ਉਹਨਾਂ ਦਾ ਇਕਲੌਤਾ ਸਹਾਰਾ, ਉਹਨਾਂ ਦਾ ਪੁੱਤਰ ਰਿਚੀ KP ਖੋਹ ਲਿਆ। ਜਿਸ ਪੁੱਤਰ ਦੀ ਹੱਸੀ ਦੇ ਨਾਲ ਘਰ ਦਾ ਆਂਗਣ ਰੌਸ਼ਨ ਹੁੰਦਾ ਸੀ, ਅੱਜ ਉਸ ਦੀ ਤਸਵੀਰ ਫੁੱਲਾਂ ਵਿੱਚ ਸੱਜੀ ਰੱਖੀ ਹੈ। ਕੱਲ ਸਵੇਰੇ 11 ਵਜੇ ਰਿਚੀ ਦਾ ਅੰਤਿਮ ਸੰਸਕਾਰ ਮਾਡਲ ਟਾਊਨ ਸ਼ਮਸ਼ਾਨ ਘਾਟ ਜਲੰਧਰ ਵਿਖੇ ਹੋਣਾ ਹੈ। ਦੁੱਖ ਸਾਂਝਾ ਕਰਨ ਅੱਜ ਡੇਰਾ ਬਿਆਸ ਦੇ ਮੁਖੀ ਉਹਨਾਂ ਦੇ ਘਰ ਪਹੁੰਚੇ। ਅੱਜ ਮਹਿੰਦਰ ਸਿੰਘ KP ਦੇ ਘਰ ਜਦੋਂ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ, ਜਸਦੀਪ ਸਿੰਘ ਗਿੱਲ ਪਹੁੰਚੇ, ਜਿਵੇਂ ਹੀ KP ਦੀ ਨਜ਼ਰ ਡੇਰਾ ਮੁਖੀ ਤੇ ਪਈ, ਉਹ ਆਪਣੇ ਹੰਝੂ ਨਹੀਂ ਰੋਕ ਸਕੇ ਅਤੇ ਫੁੱਟ-ਫੁੱਟ ਤੇ ਰੋਣ ਲੱਗ ਪਏ। ਪੁੱਤਰ ਦਾ ਗਮ ਇੱਕ ਪਿਓ ਦੇ ਦਿਲ ਨੂੰ ਚਕਨਾ ਚੂਰ ਕਰ ਚੁੱਕਾ ਸੀ। ਇਹ ਉਹੀ ਪਿਓ ਹੈ ਜਿਸ ਨੇ ਕੁਝ ਸਾਲ ਪਹਿਲਾਂ ਆਪਣੀ ਪਤਨੀ ਨੂੰ ਖੋਹਣ ਦਾ ਸਦਮਾ ਸਹਿਆ। ਹੁਣ ਜ਼ਿੰਦਗੀ ਨੇ ਦੂਜੀ ਵਾਰ ਉਹਨਾਂ ਨੂੰ ਐਸਾ ਜ਼ਖਮ ਦਿੱਤਾ ਹੈ ਜੋ ਕਦੇ ਵੀ ਭਰਿਆ ਨਹੀਂ ਜਾ ਸਕਦਾ। ਜਦੋਂ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ KP ਦੇ ਘਰ ਪਹੁੰਚੇ ਤੇ ਪੈਰ ਰੱਖਦੇ ਹੀ ਉੱਥੋਂ ਦਾ ਸਾਰਾ ਮਾਹੌਲ ਗਮਗੀਨ ਹੋ ਗਿਆ। KP ਦੀ ਨਜ਼ਰ ਜਿਵੇਂ ਹੀ ਬਾਬਾ ਜੀ ਦੇ ਪੈਂਦੀ ਹੈ, ਉਹਨਾਂ ਦਾ ਸਬਰ ਦਾ ਬੰਦ ਟੁੱਟ ਜਾਂਦਾ ਹੈ। ਇੱਕ ਪਿਓ ਜਿਸ